ਤੁਸੀਂ ਅੱਜ ਮਹਿੰਦੀਪੁਰ ਵਿਖੇ ਆਏ ਹੋ ਤੇ ਤੁਹਾਡੇ ਵੱਲੋਂ ਦੌਰਾ ਕੀਤਾ ਗਿਆ ਹੈ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਪਹਿਲ ਕਦਮੀ ਹੋ ਕੇ ਤੁਹਾਡੇ ਵੱਲੋਂ ਕੰਮ ਕੀਤਾ ਗਿਆ ਹੈ। ਭਾਟੀਆ ਸਾਹਿਬ ਵੀ ਤੁਹਾਡੇ ਨਾਲ ਮੌਜੂਦ ਹੈਗੇ ਆ ਤੇ ਪਰਮਿੰਦਰ ਮੇਨਕਾ ਜੀ ਵੀ ਮੌਜੂਦ ਹੈਗੇ ਆ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੋਹਿਤ ਜੀ, ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ 22 ਤਰੀਕ ਨੂੰ ਸ਼ਾਮ ਨੂੰ 6 ਵਜੇ ਅੰਮ੍ਰਿਤਸਰ ਤੋਂ ਨਗਰ ਕੀਰਤਨ ਪੁੱਜ ਰਿਹਾ ਇੱਥੇ ਤੇ ਉਹਦੀ ਪਹਿਲੀ ਸਟੇ ਸਾਡੇ ਮਹਿੰਦੀਪੁਰ ਗੁਰਦੁਆਰੇ ਹੈ ਤੇ ਉਸ ਤੋਂ ਬਾਅਦ ਟਾਹਲੀ ਸਾਹਿਬ ਗੁਰਦੁਆਰੇ ਹੈ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਹੈ। ਤੇ ਇਸ ਲਈ ਅਸੀਂ ਇਹਦੇ ਮੱਦੇਨਜ਼ਰ ਦੇਖਦੇ ਹੋਏ ਤਕਰੀਬਨ ਅਸੀਂ ਸਾਰਾ ਰੋਡ ਇਹ ਸਾਫ਼ ਕਰਾ ਰਹੇ ਹਾਂ। ਮੇਰੇ ਐਮਸੀ ਸਾਹਿਬ ਖੜ੍ਹੇ ਆ ਵਾਰਡ ਨੰਬਰ 10 ਤੋਂ, ਮੇਰੇ ਪਰਮਿੰਦਰ ਭਿੰਦਾ ਜੀ ਐਮਸੀ ਸਾਹਿਬ ਵਾਰਡ ਨੰਬਰ 8 ਤੋਂ। ਅਸੀਂ ਆਪ ਕੋਲ ਖੜ੍ਹ ਕੇ ਇੱਥੇ ਦੇਖ ਰਹੇ ਹਾਂ, ਜਿੱਥੇ ਕੋਈ ਕਮੀ ਪੇਸ਼ੀ ਹੈ ਉਹ ਅਸੀਂ ਚੰਗੀ ਤਰ੍ਹਾਂ ਦੇਖ ਰੇਖ ਦੇ ਵਿੱਚ ਐਨ ਕੰਪਲੀਟ ਕਰਾ ਰਹੇ ਹਾਂ। ਪੂਰਾ ਭੁਲੇਖਾ ਚੌਂਕ ਤੱਕ ਜੋ ਵੀ ਦਰਖਤ ਨੇੜੇ ਲੱਗਦੇ ਤੇ ਉਹ ਦਰਖਤ ਵੱਢੇ ਗਏ ਆ ਤੇ ਆਲਾ ਦੁਆਲਾ ਜੋ ਵੀ ਹੈ ਐਨ ਬਰਮਾਂ ਤੱਕ ਪੂਰੀ ਸਫਾਈ ਕਰਾ ਰਹੇ ਹਾਂ।
ਮੈਂ ਦੇਖਣ ਵਿੱਚ ਆਇਆ ਕਿ ਵਾਟਰ ਸਪਲਾਈ ਵੀ ਜਿੱਥੇ ਇੱਥੇ ਨਹੀਂ ਸੀਗੀ, ਉੱਥੇ ਉੱਥੇ ਪਹੁੰਚਾਈ ਗਈ ਹੈਗੀ ਆ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਉਹ ਤਾਂ ਮੋਹਿਤ ਜੀ, ਮੇਰਾ ਪਹਿਲੇ ਦਿਨ ਤੋਂ ਹੀ ਇੱਕ ਟੀਚਾ ਸੀ ਕਿ ਸ਼ਹਿਰ ਦੇ ਹਰ ਬੰਦੇ ਨੂੰ ਪਾਣੀ ਪਹੁੰਚਾਇਆ ਜਾਊਗਾ ਤੇ ਉਹ ਅਸੀਂ ਲਗਾਤਾਰ ਕੰਟੀਨਿਊ ਕੰਮ ਕਰ ਰਹੇ ਹਾਂ। ਜਿੱਥੇ ਪਾਈਪਾਂ ਨਹੀਂ ਵਿਛਾਈਆਂ ਗਈਆਂ ਤੇ ਉੱਥੇ ਅਸੀਂ ਪਾਣੀ ਦੀਆਂ ਪਾਈਪਾਂ ਵਿਛਾ ਰਹੇ ਹਾਂ।
ਤੇ ਹੁਣ ਇੱਥੇ ਕਬਾੜ ਦੀ ਦੁਕਾਨ ਲੱਗੀ ਹੋਈ ਸੀਗੀ ਤੇ ਉਹਨੂੰ ਵੀ ਚੁਕਾਇਆ ਜਾ ਰਿਹਾ?
ਇਹ ਤਕਰੀਬਨ ਅਸੀਂ ਇਹਨਾਂ ਨੂੰ ਹੁਣ ਕਹਿ ਦਿੱਤਾ ਵੀ ਆਹ ਜਿਹੜੇ ਬਰਮ ਹੈ ਇਹਨਾਂ ਤੋਂ ਉੱਪਰ ਚੱਕ ਕੇ ਆਪਣਾ ਸਮਾਨ ਪਾਣੀ ਚੱਕ ਲਓ, ਨਹੀਂ ਤਾਂ ਕੱਲ੍ਹ ਤੇ ਬਾਅਦ ਫਿਰ ਸਾਡਾ ਬੰਦਾ ਆਊਗਾ, ਉਹ ਸਮਾਨ ਚੱਕ ਕੇ ਸਾਈਡ ਤੇ ਕਰ ਦਊਗਾ।
ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ 22 ਤਰੀਕ ਨੂੰ ਨਗਰ ਕੀਰਤਨ ਆ ਰਿਹਾ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਅਸੀਂ ਵੀ ਖੁਦ ਇੱਥੇ ਮਹਿੰਦੀਪੁਰ ਗੁਰਦੁਆਰੇ ਪੁੱਜ ਰਹੇ ਹਾਂ ਤੇ ਵੱਧ ਚੜ੍ਹ ਕੇ ਇੱਥੇ ਸੰਗਤ ਪੁੱਜੇ ਤੇ ਲੋਕਾਂ ਸਾਥ।
ਲਾਈਟਾਂ ਦਾ ਪੂਰਾ ਪ੍ਰਬੰਧ ਹੈਗਾ ਆ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਪੂਰਾ।
ਹਾਂਜੀ ਭਾਟੀਆ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਮੋਹਿਤ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਔਰ ਮੈਂ ਆਪਣੇ ਵਾਰਡ ਵੱਲੋਂ ਪਹਿਲਾਂ ਤਾਂ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ ਕਿ ਵਾਰਡ ਨੰਬਰ, ਕਿਉਂਕਿ ਜਿਹੜਾ ਗੁਰਦੁਆਰਾ ਸਿੰਘ ਸਭਾ ਹੈ ਸਾਡੇ ਮਹਿੰਦੀਪੁਰ ਦਾ, ਇਹ ਮੇਰੇ ਵਾਰਡ ਵਿੱਚ ਆਉਂਦਾ ਔਰ ਪ੍ਰਧਾਨ ਜੀ ਉਚੇਚੇ ਤੌਰ ਤੇ ਔਰ ਇਹਨਾਂ ਦੇ ਨਾਲ ਜਿਹੜੇ ਪਰਮਿੰਦਰ ਮੇਨਕਾ ਜੀ ਐਮਸੀ ਸਾਹਿਬ ਉਚੇਚੇ ਤੌਰ ਤੇ ਆਏ ਆ ਔਰ ਸਾਡੇ ਸਫਾਈ ਜਿਹੜੇ ਕਰਮਚਾਰੀ ਆ ਔਰ ਉਹ ਲਗਭਗ ਸਵੇਰ ਦੇ ਲੱਗੇ ਹੋਏ ਆ ਔਰ ਸਫਾਈ ਇਸ ਰੋਡ ਦੀ ਹੋ ਰਹੀ, ਕਿਉਂਕਿ ਇੱਥੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਆ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਪਹਿਲਾਂ ਕਿ ਉਹ ਆ ਰਿਹਾ ਸਾਡੇ ਸ਼ਹਿਰ ਦੇ ਵਿੱਚ ਔਰ ਅਸੀਂ ਸ਼ਹਿਰ ਨੂੰ ਬਿਲਕੁਲ ਸਾਫ਼ ਸੁਥਰਾ ਕਰ ਰਹੇ ਆ। ਉਹ ਵੈਸੇ ਵੀ ਚਲੋ ਰੈਗੂਲਰ ਚੱਲਦਾ ਰਹਿੰਦਾ ਆ, ਪਰ ਹੁਣ ਅਸੀਂ ਉਚੇਚੇ ਤੌਰ ਤੇ ਇਹਦੀ ਸਫਾਈ ਦੇ ਵਿੱਚ ਲੱਗੇ ਹੋਏ ਆ।
ਸੋ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦੇ ਕਿ 22 ਤਰੀਕ ਨੂੰ ਸ਼ਾਮ 6 ਵਜੇ ਲਗਭਗ ਸਿੰਘ ਸਭਾ ਗੁਰਦੁਆਰਾ ਸਾਹਿਬ ਨਗਰ ਕੀਰਤਨ ਆ ਰਿਹਾ ਆ ਔਰ ਸਾਰੀ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਪਿੰਡ ਵੱਲੋਂ, ਵਾਰਡ ਵੱਲੋਂ, ਸ਼ਹਿਰ ਵੱਲੋਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਆਪਾਂ ਉਹਨਾਂ ਦਾ ਭਰਵਾਂ ਜਿਹੜਾ ਸਵਾਗਤ ਵੀ ਕਰਨਾ ਹੈ ਆਪਣੇ ਸ਼ਹਿਰ ਵੱਲੋਂ।
ਮੇਨਕਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਜੀ। ਇਹਨਾਂ ਨੇ ਇਕੱਲੀ ਗੱਲ ਇਹੀ ਨਹੀਂ ਕਿ ਵੀ ਅਸੀਂ ਸਾਫ਼ ਕਰਨਾ ਇਹਨੂੰ। ਇਹ ਹੁਣ ਗੱਲ ਕਰਦੇ ਸੀ ਮੇਰੇ ਨਾਲ ਵੀ ਮੈਂ ਚਾਹਨਾ ਵੀ ਪੂਰਾ ਸ਼ਹਿਰ ਇੱਦਾਂ ਹੀ ਜਿਹੜਾ ਸਾਫ਼ ਸੁਥਰਾ ਹੋਵੇ। ਇਹ ਤੋਂ ਬਾਅਦ ਜਿਹੜੀਆਂ ਸ਼ਹਿਰ ਦੀਆਂ ਬਾਕੀ ਸੜਕਾਂ ਹੈਗੀਆਂ, ਰੋਡ ਹੈਗੇ ਆ, ਉਹ ਵੀ ਮੁਕੰਮਲ ਸਾਫ਼ ਕਰਾਉਣੇ ਆ, ਗੰਦਗੀ ਕਿਤੇ ਨਜ਼ਰ ਨਾ ਆਵੇ। ਮੈਂ ਇਤਿਹਾਸਕ ਸ਼ਹੀਦਾਂ ਨੂੰ ਪ੍ਰਣਾਮ ਕਰਦਾ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਤੇ ਗੁਰੂ ਤੇਗ ਬਹਾਦਰ ਜੀ। 350ਵਾਂ ਸ਼ਹੀਦੀ ਦਿਨ ਉਹ ਮਨਾਇਆ ਜਾ ਰਿਹਾ। ਇੱਥੇ ਜਿਹੜੀ ਪਾਲਕੀ ਸਾਹਿਬ ਆਣੀ ਆ, ਜੋ ਪ੍ਰਧਾਨ ਜੀ ਨੇ ਬੇਨਤੀ ਕੀਤੀ ਆ, ਐਮਸੀ ਸਾਹਿਬ ਨੇ ਬੇਨਤੀ ਕੀਤੀ ਆ, ਅਸੀਂ ਉਹਦੀ ਤਿਆਰੀ ਕਰ ਰਹੇ ਹਾਂ। ਸਾਰੇ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਇਲਾਕੇ ਭਰ ਦੀਆਂ ਸੰਗਤਾਂ ਨੂੰ ਵੀ ਇਹਨਾਂ ਸ਼ਹੀਦਾਂ ਨੇ ਦੇਸ਼ ਤੇ ਕੌਮ ਦੀ ਖਾਤਰ ਆਪਣੇ ਪਰਿਵਾਰ ਵਾਰਤੇ, ਆਪਣਾ ਵੰਸ਼ ਵਾਰਤਾ। ਜੇ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦਾ ਮਾਹੌਲ ਵਧੀਆ ਬਣਿਆ ਰਹੇ, ਸਾਡੇ ਬੱਚੇ ਜਿਹੜੇ ਆ ਇਸ ਇਤਿਹਾਸ ਨੂੰ ਜਾਣਨ, ਤਾਂ ਮੈਂ ਬੇਨਤੀ ਕਰਦਾ ਵੀ ਇੱਥੇ ਪਾਲਕੀ ਸਾਹਿਬ ਦੇ ਆਉਣ ਤੇ ਸਾਰੀਆਂ ਸੰਗਤਾਂ ਜਿਹੜੀਆਂ ਆ ਕੇ ਦਰਸ਼ਨ ਕਰਨ, ਨਤਮਸਤਕ ਹੋਣ। ਮੈਂ ਫਿਰ ਇੱਕ ਵਾਰ ਪ੍ਰਧਾਨ ਜੀ ਦਾ, ਅਸੀਂ ਹੁਣੇ ਫੋਨ ਕੀਤਾ ਸੀਗਾ, ਤੁਸੀਂ ਕਿੱਥੇ ਆ? 2 ਮਿੰਟ 'ਚ ਆ ਗਏ। ਪਰ ਮੈਂ ਕਦੇ ਵੀ ਫੋਨ ਕੀਤਾ, ਜਦੇ ਆ ਜਾਂਦੇ ਆ। ਮੈਂ ਪ੍ਰਧਾਨ ਜੀ ਦੱਸਿਆ, ਪ੍ਰਧਾਨ ਜੀ ਦੇਖੋ, ਗਲੀ ਦੇ ਮੋੜ ਤੋਂ ਲੈ ਕੇ ਇੱਥੇ ਤੱਕ ਜਿਹਨੂੰ ਕਹਿੰਦੇ ਦੁੱਧ ਵਰਗਾ ਚਿੱਟਾ ਇੱਦਾਂ ਨਿਕਲਿਆ ਭਾਜੀ। ਤੇ ਮੈਨੂੰ ਵਿਸ਼ਵਾਸ ਆ ਵੀ ਇਹਨਾਂ ਨੂੰ ਅੱਜ ਇਹ ਪਸੰਦ ਬੜਾ ਆਇਆ ਕਿ ਸਫਾਈ ਜਿਹੜੀ ਆ, ਸਫਾਈ 'ਚ ਖੁਦਾਈ ਹੁੰਦੀ ਆ। ਤੇ ਆਹ ਸਾਹਮਣੇ ਕੁਆੜ ਦੀ ਗੱਲ ਆ, ਪ੍ਰਧਾਨ ਜੀ ਨੇ ਬੇਨਤੀ ਕਰਤੀ ਇਹਨਾਂ ਨੂੰ ਔਰ ਗੁੱਸੇ ਨਾਲ ਵੀ ਕਿਹਾ ਕਿ ਪਰਲੀ ਸਾਈਡ ਤਾਂ ਬਿਲਕੁਲ ਤੁਸੀਂ ਸਾਫ਼ ਕਰ ਦਿਓ, ਆਹ ਜਿਹੜਾ ਉਰਲੇ ਪਾਸੇ ਕੁਆੜ ਪਿਆ ਆ, ਇਹ ਕੁਆੜ ਨੂੰ ਬਰਮ ਦੇ ਪਿੱਛੇ ਲੈ ਜਾਓ। ਮੈਂ ਬੇਨਤੀ ਕਰਦਾ ਸ਼ਹਿਰ ਦੇ ਲੋਕੀ ਜਿੰਨੇ ਵੀ ਬਾਕੀ ਹੈਗੇ ਆ ਵੀ ਹੱਥ ਜੋੜ ਕੇ ਬੇਨਤੀ ਆ ਮੇਰੇ ਵੱਲੋਂ ਵੀ ਤੁਸੀਂ ਗਲੀਆਂ ਵਿੱਚ ਕੂੜਾ ਨਾ ਸਿੱਟਿਆ ਕਰੋ। ਜਿਵੇਂ ਆਪਾਂ ਆਪਣੇ ਘਰ ਨੂੰ ਸਾਫ਼ ਰੱਖਦੇ ਆ, ਇਹ ਸੜਕਾਂ, ਇਹ ਬਰਮ, ਇਹ ਗਲੀਆਂ ਸਾਫ਼ ਹੋਣ ਤਾਂ ਲੋਕ ਕਹਿਣਗੇ ਇੱਥੇ ਰੱਬ ਵਸਦਾ ਆ। ਜਿਸ ਜਗ੍ਹਾ ਤੇ ਗੰਦ ਪਿਆ ਹੋਵੇ, ਕੂੜਾ ਕਰਕਟ ਪਿਆ ਹੋਵੇ, ਲੋਕੀ ਉੱਥੇ ਜਿਹੜੀ ਨਜ਼ਰ ਵੀ ਪਾਸੇ ਕਰ ਦਿੰਦੇ ਵੀ ਯਾਰ ਇਹ ਲੋਕ ਚੰਗੇ ਨਹੀਂ ਹੈ, ਇਹ ਗੰਦ ਸਿੱਟਦੇ ਆ। ਫਿਰ ਇੱਕ ਵਾਰ ਜਿੱਥੇ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਬੇਨਤੀ ਫਿਰ ਕਰਦਾ, ਸ਼ਹਿਰ ਨੂੰ ਸਾਫ਼ ਰੱਖਣਾ ਸਾਡਾ ਫਰਜ਼ ਬਣਦਾ ਆ। ਤੇ 22 ਤਰੀਕ ਨੂੰ ਪ੍ਰਧਾਨ ਜੀ ਆਪਾਂ ਸਾਰਿਆਂ ਨੇ ਨਤਮਸਤਕ ਹੋਣਾ ਇੱਥੇ। ਤੁਹਾਨੂੰ ਵੀ ਬੇਨਤੀ, ਤੁਸੀਂ ਵੀ ਆਇਓ, ਸਾਰੇ ਇਲਾਕੇ ਦੇ ਸੰਗਤ ਇੱਥੇ ਪੁੱਜਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।